ਪੈਦਲ ਆਉਂਦੇ ਹੋਏ ਤਿੰਨ ਲੋਕ ਨਜ਼ਰ ਆ ਰਹੇ ਨੇ। ਰਾਤ ਨੂੰ 2:45 ਮਿੰਟ ਦੀਆਂ ਇਹ ਤਸਵੀਰਾਂ ਨੇ, ਜਿਸ ਦੇ ਵਿੱਚ ਤਿੰਨ ਸ਼ਖਸ ਨਜ਼ਰ ਆ ਰਹੇ ਨੇ ਔਰ ਤਿੰਨਾਂ ਦੇ ਵਿੱਚੋਂ ਦੱਸਦੇ ਕਿ ਇੱਕ ਇਸ ਦੇ ਵਿੱਚੋਂ ਪੁਲਿਸ ਕਾਂਸਟੇਬਲ ਅਜੀਤ ਹੈ, ਜਿਸ ਦੀ ਬਾਅਦ ਦੇ ਵਿੱਚ ਲਾਸ਼ ਬਰਾਮਦ ਹੁੰਦੀ ਹੈ। ਤਾਂ ਸੈਕਟਰ 56 ਤੋਂ ਜੰਗਲ ਵੱਲ ਨੂੰ ਲੈ ਕੇ ਗਏ ਇਹ ਦੋਵੇਂ ਨੌਜਵਾਨ ਔਰ 3:20 ਮਿੰਟ ਤੇ, ਯਾਨੀ ਕਿ ਤੜਕਸਾਰ ਦੀਆਂ ਤਸਵੀਰਾਂ ਦੇ ਵਿੱਚ ਵਾਪਸ ਆਉਂਦੇ ਹੋਏ ਸਿਰਫ ਦੋ ਨੌਜਵਾਨ ਹੀ ਨਜ਼ਰ ਆ ਰਹੇ ਨੇ, ਯਾਨੀ ਕਿ ਜਾਂਦੇ ਹੋਏ ਤਿੰਨ ਜਣੇ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਕਾਂਸਟੇਬਲ ਵੀ ਹੈ, ਔਰ ਆਉਂਦੇ ਹੋਏ ਸਿਰਫ ਦੋ ਜਣੇ ਨਜ਼ਰ ਆ ਰਹੇ ਨੇ। ਔਰ ਯਾਨੀ ਕਿ ਇੱਥੋਂ ਉਸ ਵੇਲੇ ਜਿਹੜਾ ਹੈ ਉਹ ਇਹਨਾਂ ਦੇ ਨਾਲ ਕਾਂਸਟੇਬਲ ਨਹੀਂ ਸੀ। ਤਾਂ ਦੋਨਾਂ ਨੌਜਵਾਨਾਂ ਤੇ ਹੀ ਕਤਲ ਦਾ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ। ਪੁਲਿਸ ਜਿਹੜੀ ਹੈ ਦੋਵਾਂ ਦੀ ਭਾਲ ਕਰ ਰਹੀ ਹੈ ਨੌਜਵਾਨਾਂ ਦੀ। ਤਾਂ ਕੱਲ ਚੰਡੀਗੜ੍ਹ ਮੋਹਾਲੀ ਬਾਰਡਰ ਤੋਂ ਜਿਹੜੀ ਕਾਂਸਟੇਬਲ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਇੱਕਦਮ ਤੋਂ ਸਨਸਨੀ ਫੈਲ ਗਈ ਸੀ ਔਰ ਬੁਰੇ ਤਰੀਕੇ ਦੇ ਨਾਲ ਜਿਹੜਾ ਕਤਲ ਹੈ ਉਹ ਕੀਤਾ ਗਿਆ ਹੈ। ਹਾਲਾਂਕਿ ਕਿਸਨੇ ਕੀਤਾ ਹੈ ਤਾਂ ਉਸ ਨੂੰ ਲੈ ਕੇ ਸੁਭਾਵਿਕ ਤੌਰ ਤੇ ਪੁਲਿਸ ਜਿਹੜੀ ਹੈ ਉਹ CCTV ਖੰਗਾਲ ਰਹੀ ਹੈ, ਸਬੂਤ ਜਿਹੜੇ ਨੇ ਖੰਗਾਲੇ ਜਾ ਰਹੇ ਨੇ ਤਾਂ ਕਿ ਇਹ ਪਤਾ ਲਗਾਇਆ ਜਾ ਸਕੇ ਕਿ ਆਖਰਕਾਰ ਕਿਸਨੇ ਔਰ ਕਿਉਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਬਹੁਤ ਹੀ ਆਸਾਨੀ ਦੇ ਨਾਲ ਰਾਤ ਦੇ ਹਨੇਰੇ ਦੇ ਵਿੱਚ, ਜਦੋਂ ਸਾਰੇ ਜਿਹੜੇ ਲੋਕ ਨੇ ਉਹ ਗਹਿਰੀ ਨੀਂਦ ਦੇ ਵਿੱਚ ਹੁੰਦੇ ਨੇ, ਉਸ ਸਮੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਬਾਰਡਰ ਦੇ ਬਿਲਕੁਲ ਨਾਲ ਲੱਗਦੇ ਜੰਗਲਾਂ ਦੇ ਵਿੱਚ ਹਰਿਆਣਾ ਪੁਲਿਸ ਦੇ ਕਾਂਸਟੇਬਲ ਦੀ ਬਾਡੀ ਰਿਕਵਰ ਮਾਮਲੇ 'ਚ news18 ਦੇ ਕੋਲ ਸੁਪਰ ਐਕਸਕਲੂਸਿਵ CCTV footage ਸਾਹਮਣੇ ਆਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ 2:45 ਮਿੰਟ ਤੇ, ਯਾਨੀ ਕਿ ਰਾਤ ਦੇ 2:45 ਮਿੰਟ ਤੇ ਇਸੇ ਰੋਡ ਤੇ, ਯਾਨੀ ਕਿ ਇਹ ਬਿਲਕੁਲ 56 ਤੋਂ ਰੋਡ ਆ ਰਿਹਾ ਹੈ, ਤਿੰਨ ਬੰਦੇ ਪੈਦਲ ਆਂਦੇ ਹੋਏ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਖੁਦ ਉਹ ਹਰਿਆਣਾ ਪੁਲਿਸ ਦਾ ਕਾਂਸਟੇਬਲ ਅਜੀਤ ਸਿੰਘ ਹੈ ਤੇ ਨਾਲ ਉਹਦੇ ਦੋ ਨੌਜਵਾਨ ਨਾਲ ਚੱਲਦੇ ਨਜ਼ਰ ਆ ਰਹੇ ਨੇ। ਇੱਥੋਂ ਇਹ CCTV footage ਹੈ ਜਿਹੜੀ news18 ਦੇ ਕੋਲ ਐਕਸਕਲੂਸਿਵ ਹੈ। ਇਸ ਪਾਸੋਂ ਆਏ ਹੈ ਤੇ ਇੱਥੋਂ ਹੋ ਕੇ ਬਿਲਕੁਲ ਇਹ ਰੋਡ ਕ੍ਰਾਸ ਕੀਤਾ ਹੈ। ਰੋਡ ਕ੍ਰਾਸ ਕਰਕੇ ਸਿੱਧਾ ਉਹ ਅੱਗੇ ਗਏ, ਯਾਨੀ ਕਿ ਜਿੱਥੇ ਇਹ ਜੰਗਲ ਏਰੀਆ ਹੈ, ਬਿਲਕੁਲ ਚੰਡੀਗੜ੍ਹ ਦਾ ਬਾਰਡਰ ਏਰੀਆ ਲੱਗਦਾ, ਜਿੱਥੇ ਜੰਗਲ ਏਰੀਆ, ਜਿੱਥੇ ਅਜੀਤ ਸਿੰਘ ਦੀ ਬਾਡੀ ਰਿਕਵਰ ਹੋਈ ਹੈ। ਔਰ ਉਸਦੇ ਠੀਕ, ਯਾਨੀ ਕਿ 2:45 ਤੇ ਉਹ ਇੱਥੋਂ ਨਿਕਲੇ ਹੈ ਤੇ 3:20 ਮਿੰਟ ਤੇ ਉਹ ਵਾਪਸ ਦੋ ਮੁੰਡੇ, ਯਾਨੀ ਕਿ ਅਜੀਤ ਸਿੰਘ ਗਾਇਬ ਸੀ। ਅਜੀਤ ਸਿੰਘ ਦਾ ਕੰਮ ਤਮਾਮ ਕਰਨ ਤੋਂ ਬਾਅਦ ਦੋਵੇਂ ਨੌਜਵਾਨ, ਜਿਹੜੇ ਦੋ ਮੁੰਡੇ ਹੈ, ਉਹ ਭੱਜਦੇ ਹੋਏ ਇਸੇ ਪਾਸੇ ਤੋਂ, ਉਸੇ ਪਾਸੇ ਤੋਂ ਸਿੱਧਾ ਇੱਧਰ ਨੂੰ ਨਿਕਲਦੇ ਨਜ਼ਰ ਆ ਰਹੇ ਨੇ, ਜੋ ਕਿ CCTV ਦੇ ਵਿੱਚ ਕੈਦ ਹੋਇਆ। ਹਾਲਾਂਕਿ ਪੁਲਿਸ ਹੁਣ ਇਸ ਐਂਗਲ ਤੇ ਵੀ ਕੰਮ ਕਰ ਰਹੀ ਹੈ ਕਿ ਉਹ ਜਿਹੜੇ ਦੋ ਨੌਜਵਾਨ ਦਿਖ ਰਹੇ ਨੇ, ਦੋਨਾਂ ਨੇ ਟੀ-ਸ਼ਰਟਾਂ ਪਾਈ ਹੋਈ ਹੈ ਔਰ ਉਹ ਕੌਣ ਨੇ। ਹਾਲਾਂਕਿ ਹਜੇ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਨਹੀਂ ਹੋਈ ਹੈ, ਜਲਦੀ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ ਹੈ, ਜਲਦੀ ਕਈ ਕਲੂ ਪੁਲਿਸ ਦੇ ਹੱਥ ਲੱਗੇ ਨੇ, ਲੇਕਿਨ CCTV ਬਹੁਤ ਕੁਝ ਬੋਲਦੀ ਹੈ ਕਿ ਤਿੰਨ ਲੋਕ ਇੱਥੋਂ ਪਹਿਲੇ 2:45 ਰਾਤ ਨੂੰ ਜਾਂਦੇ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਖੁਦ ਕਾਂਸਟੇਬਲ ਮੌਜੂਦ ਸੀਗਾ, ਉਹਨਾਂ ਦੇ ਨਾਲ ਬੈਗ 'ਚ ਬੈਗ ਪਾਇਆ ਹੋਇਆ ਪਿੱਛੇ, ਜਿਹੜਾ ਸਮਾਨ ਵੀ ਰਿਕਵਰ ਹੋਇਆ ਉਹਦੇ ਕੋਲੋਂ, ਉਹਦੀ ਬਾਡੀ ਦੇ ਕੋਲੋਂ, ਔਰ ਦੋ ਬੰਦੇ ਉਹਦੇ ਨਾਲ ਨਾਲ ਚੱਲਦੇ ਨਜ਼ਰ ਆ ਰਹੇ ਨੇ। ਔਰ ਠੀਕ 35 ਤੋਂ 40 ਮਿੰਟ ਬਾਅਦ ਉਹੀ ਮੁੰਡੇ, ਯਾਨੀ ਕਿ ਜਾਂਦੇ ਤਿੰਨ ਹੈ, ਲੇਕਿਨ ਵਾਪਸੀ 'ਚ ਦੋ ਮੁੰਡੇ ਵਾਪਸ ਆਉਂਦੇ ਹੈ ਔਰ ਜਲਦ ਭੱਜਦੇ ਹੋਏ ਇੱਥੇ ਵਾਪਸ ਨਿਕਲ ਜਾਂਦੇ ਨੇ। ਉਹ ਮੁੰਡੇ ਕੌਣ ਨੇ? ਹੁਣ ਇਹ ਤਫਤੀਸ਼ ਕੀਤੀ ਜਾ ਰਹੀ ਹੈ ਕਿ ਉਸ ਦਿਨ, ਜਿਸ ਦਿਨ ਇਹ ਮਰਡਰ ਹੋਇਆ ਅਜੀਤ ਸਿੰਘ ਦਾ, ਦੋ ਨੌਜਵਾਨ ਉਸ ਦੇ ਨਾਲ ਸੀ। ਹਾਲਾਂਕਿ ਹੁਣ ਇਹ ਮੰਨ ਕੇ ਚੱਲ ਰਹੀ ਹੈ ਕਿ ਉਹੀ ਹੈ, ਉਹੀ ਉਹਨਾਂ ਨੇ ਮਰਡਰ ਕੀਤਾ ਹੈ ਜਾਂ ਫਿਰ ਕੋਈ ਹੋਰ ਹੈ। ਇਸ ਐਂਗਲ ਤੇ ਲਗਾਤਾਰ ਹੁਣ ਪੁਲਿਸ ਕੰਮ ਕਰ ਰਹੀ ਹੈ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਹਰਿਆਣਾ ਪੁਲਿਸ ਦਾ ਬਾਵਰਦੀ ਉਹਦੀ ਬਾਡੀ ਮਿਲੀ ਔਰ ਬੇਰਹਿਮੀ ਦੇ ਨਾਲ ਉਹਦਾ ਮਰਡਰ ਕੀਤਾ ਹੋਇਆ ਸੀਗਾ। ਸੀਸੀਟੀਵੀ news18 ਦੇ ਕੋਲ ਐਕਸਕਲੂਸਿਵ ਮੌਜੂਦ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਉਹ ਆ ਰਹੇ ਹੈ ਔਰ ਕਿਸ ਤਰ੍ਹਾਂ। ਹਾਲਾਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਸੀਸੀਟੀਵੀ ਫੁਟੇਜ ਹਰ ਪਾਸੇ ਦੀ ਖੰਗਾਲੀ ਜਾ ਰਹੀ ਹੈ। ਜਿਹੜੇ ਉਹ ਨੌਜਵਾਨ ਸੀ, ਉਹ ਕੌਣ ਸੀ, ਇਹਦਾ ਵੀ ਹੁਣ ਪੂਰਾ ਵੇਰਵਾ ਲਿੱਤਾ ਜਾ ਰਿਹਾ ਹੈ। ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਲਿੱਤੀ ਜਾ ਰਹੀ ਹੈ ਔਰ ਜਲਦੀ ਗ੍ਰਿਫਤਾਰੀ ਦੀ ਵੀ ਗੱਲ ਪੁਲਿਸ ਵੱਲੋਂ ਕੀਤੀ ਗਈ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, news18 punjab.